ਸੀਜ਼ਨਾਂ ਦੇ ਤਿਉਹਾਰ ਆ ਗਏ, ਸੀਜ਼ਨ ਕਰਕੇ ਕੋਈ ਬੰਦਾ ਮੁਲਾ- ਕੰਮ ਕਰਨ ਵਾਲੇ ਬੰਦੇ ਮਿਸਤਰੀ ਨਹੀਂ ਲੱਭ ਰਹੇ। ਰਸਤਾ ਢਾਇਆ ਪਿਆ ਦੇਖੋ, ਆ ਤੇਰਾਂ ਫੁੱਟ ਢਾਤਾ।
ਜਿਹੜੀ ਗੱਲਬਾਤ ਹੋਈ ਸੀ ਕਿ ਕਿੰਨੀ ਕਿੰਨਾ ਚੌੜਾ ਕੀਤਾ ਜਾਣਾ?
ਪੰਜਾਹ ਫੁੱਟ ਚੌੜਾ ਕਰਨ ਦੀ ਗੱਲ ਹੋਈ ਹੈ।
ਹਾਂ, ਸਮਾਂ ਦਿੱਤਾ ਗਿਆ ਸੀ ਤੁਹਾਨੂੰ ਕਿੰਨਾ ਦਿੱਤਾ ਗਿਆ?
ਸਮਾਂ ਮਹੀਨਾ ਸਵਾ ਮਹੀਨਾ ਸੀਗਾ, ਪਰ ਕੰਮ ਫਿਰ ਵੀ ਇਹ ਪੂਰਾ ਨਹੀਂ ਹੋਇਆ।
ਪੂਰਾ ਨਹੀਂ ਹੋਇਆ। ਕੀ ਕਾਰਨ ਆ, ਮਤਲਬ ਜਿਹੜੀ ਲੇਬਰ ਨਹੀਂ ਮਿਲੀ?
ਲੇਬਰ ਨਹੀਂ ਮਿਲ ਰਹੀ, ਤਿਉਹਾਰਾਂ ਦੇ ਦਿਨ ਆ ਗਏ, ਇਹਦੇ ਕਰਕੇ ਕੰਮ ਕਰ ਠੱਪ ਹੋਏ ਪਏ ਸਾਰੇ।
ਹੁਣ ਸਹਿਮਤੀ ਬਣ ਗਈ ਸੀ ਪੰਜਾਹ ਫੁੱਟ ਤੇ?
ਹਾਂਜੀ ਹਾਂਜੀ, ਸਹਿਮਤੀ ਬਣ ਗਈ ਸੀ। ਮੇਅਰ ਸਾਹਿਬ ਨੇ ਬਿਆਨ ਵੀ ਦਿੱਤਾ ਸੀ ਬਕਾਇਦਾ।
ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ ਜੀ, ਅਸੀਂ ਇਹ ਕਰਦੇ ਪ੍ਰਸ਼ਾਸਨ ਦਾ ਬਹੁਤ ਹੀ ਧੰਨਵਾਦ, ਪ੍ਰਸ਼ਾਸਨ ਦਾ, ਪੁਲਿਸ ਦਾ ਸਭ ਤੋਂ ਵੱਧ ਧੰਨਵਾਦ, ਮਹਿਤਾ ਸਾਹਿਬ ਦਾ, ਮੇਅਰ ਸਾਹਿਬ ਦਾ। ਇਹ ਅਸੀਂ ਤੀਹ ਸਾਲ ਤੋਂ ਜਿਹੜੀ ਤਰਾਸਦੀ ਸੀ ਉਹ ਚੱਲ ਰਹੇ ਸੀ, ਬੱਚੇ ਵੀ ਲੋਕਾਂ ਦੇ ਇੱਥੇ ਮਰ ਚੁੱਕੇ ਐਕਸੀਡੈਂਟ ਨਾਲ। ਸਾਡੀ ਸੁਣੀ ਹੈ ਤੀਹ ਸਾਲ ਬਾਅਦ। ਅਸੀਂ ਇਹ ਸਰਕਾਰ ਦਾ, ਜਿਹੜੇ ਵੀ ਬੈਠੇ, ਜਿਹੜੇ ਵੀ ਬੰਦੇ ਨੇ ਇਹ ਕਦਮ ਚੁੱਕਿਆ, ਸਾਡੇ ਐਮਸੀ ਸਾਹਿਬ ਦਾ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਔਰ ਅਸੀਂ ਉਮੀਦ ਕਰਦੇ ਹਾਂ ਵੀ ਇਹ ਜਿਹੜਾ ਕੰਮ ਹੈ ਹਰੇਕ ਵਾਸਤੇ ਵਧੀਆ ਹੋਊਗਾ। ਕੁਝ ਲੋਕ ਸੋਚਦੇ ਆ ਮਾੜਾ ਮਾੜਾ, ਉਹਨਾਂ ਵਾਸਤੇ ਵੀ ਨਹੀਂ। ਰੇਟ ਵੀ ਦੁੱਗਣੇ ਤਿੱਗਣੇ ਹੋ ਜਾਣਗੇ, ਉਹਨਾਂ ਦੇ ਬੱਚੇ ਬਚਣਗੇ ਔਰ ਕਾਰੋਬਾਰ ਵੀ ਵਧੂਗਾ। ਨੁਕਸਾਨ ਕਿਸੇ ਦਾ ਨਹੀਂ। ਅਸੀਂ ਦਿਲੋਂ ਕਿਸੇ ਦਾ ਮਾੜਾ ਨਹੀਂ ਕਰਨਾ ਚਾਹਿਆ, ਇਹ ਭਲਾਈ ਵਾਸਤੇ ਕੀਤਾ। ਮੇਰਾ ਆਪਦਾ ਕੋਈ ਨਿੱਜੀ ਲਾਲਚ ਨਹੀਂ ਹੈ, ਪਰ ਅਸੀਂ ਲੱਗੇ ਹੋਏ ਸੀਗੇ। ਅਸੀਂ ਫਿਰ ਵੀ ਕਹਿੰਦੇ ਆ ਮਹਿਤਾ ਸਾਹਿਬ ਦਾ, ਮੇਅਰ ਸਾਹਿਬ ਦਾ ਬਹੁਤ ਬਹੁਤ ਸ਼ੁਕਰੀਆ, ਡੀਸੀ ਸਾਹਿਬ ਦਾ, ਪ੍ਰਸ਼ਾਸਨ ਦਾ, ਨਗਰ ਨਿਗਮ ਕਮਿਸ਼ਨ ਦਾ, ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀ ਇਹ ਸਾਡਾ ਕਦਮ ਲੇਟ ਸੁਣੀ ਗਈ ਹੈ, ਪਰ ਸੁਣੀ ਗਈ ਅੱਜ ਬਹੁਤ ਦੇਰ ਬਾਅਦ, ਪਰ ਜਿੰਨੇ ਵੀ ਜਿੰਨੇ ਦੇਰ ਵੀ ਬਾਅਦ ਹੀ ਸੁਣੀ ਗਈ ਹੈ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਆ ਔਰ ਉਹਨਾਂ ਦਾ ਇਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਆ।
ਇੱਕ ਸੱਠ ਫੁੱਟ ਦੀ ਪਹਿਲਾਂ ਗੱਲ ਕੀਤੀ ਸੀ, ਹੁਣ ਪੰਜਾਹ ਫੁੱਟ ਤੇ ਸਹਿਮਤੀ ਬਣੀ ਕਿਵੇਂ?
ਵੀਰ ਜੀ, ਗੱਲ ਇਹ ਆ, ਅਸੀਂ ਤਾਂ ਸੱਠ ਫੁੱਟ ਦਾ ਕਿਹਾ ਸੀਗਾ, ਮ- ਮਤਾ ਪਾਸ ਹੋਇਆ। ਅਸੀਂ ਕਿਸੇ ਦਾ ਰੁਜ਼ਗਾਰ ਨਹੀਂ। ਕੁਝ ਭਰਾ ਕਹਿੰਦੇ ਵੀ ਸਾਡਾ ਇਸ ਨਾਲ ਬਚਦਾ ਹੈ। ਉਹ ਮਤਾ ਸਰਕਾਰ ਨੇ ਕਰਨਾ ਹੁੰਦਾ, ਪੰਜਾਹ ਕਰਤੀ, ਸੱਠ ਕਰਤੀ। ਆਪਣਾ ਮਸਲਾ ਤਾਂ ਇਹ ਸੀ ਵੀ ਇੱਥੇ ਜਾਮ ਨਾ ਲੱਗੇ, ਲੋਕਾਂ ਦੇ ਜਵਾਕ ਥੱਲੇ ਨਾ ਆਉਣ। ਆਪਣਾ ਮਸਲਾ ਕਿਸੇ ਦਾ ਘਾਟ ਹੋਣ ਦਾ ਨਹੀਂ ਸੀਗਾ।
ਇੱਕ ਜਿਹੜਾ ਇਹਨਾਂ ਨੇ ਕਿਹਾ ਸੀ, ਅਸੀਂ ਸਮਾਂ ਦਿੱਤਾ ਸੀ, ਉਹ ਸਮਾਂ ਲੰਘ ਗਿਆ, ਦੁਕਾਨਦਾਰ ਕਹਿੰਦਾ ਸੀ ਅਸੀਂ ਆਪੇ ਪਾਸੇ ਕਰ ਲਾਂਗੇ।
ਇਹ ਸਮਾਂ ਦੋ ਤਿੰਨ ਵਾਰ ਵਧਾ ਚੁੱਕਿਆ, ਸਰਕਾਰ ਕੰਨੀਓਂ ਕੋਈ ਕਮੀ ਨਹੀਂ ਦਿੱਤੀ। ਸਰਕਾਰ ਨੇ ਬਹੁਤ ਸਮਾਂ ਦਿੱਤਾ, ਨੋਟਿਸ ਦਿੱਤੇ, ਮੁਨਿਆਦੀ ਕਰਾਈ। ਇਹ ਛੇ ਸੱਤ ਮਹੀਨੇ ਦਾ ਸਮਾਂ ਦਿੰਦੇ ਉਹਦੇ ਆ, ਪਰ ਬਹੁਤ ਸਾਰੇ ਭਰਾਵਾਂ ਨੇ ਸਮਝਦਾਰੀ ਨਾਲ ਕਰ ਵੀ ਲਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪਰ ਕੁਝ ਕੁ ਲੋਕ ਕਹਿੰਦੇ ਵੀ ਨਾ ਮੰਨੂ, ਉਹਦਾ ਹੁਣ ਉਹ ਜਾਣਦੇ ਆ, ਆਪਾਂ ਉਹਨਾਂ ਦਾ ਵਿਰੋਧ ਵੀ ਨਹੀਂ ਕਰਦੇ। ਉਹਨਾਂ ਨੂੰ ਉਹ ਚੰਗਾ ਲੱਗਿਆ ਉਹ ਕਰਤਾ। ਹੁਣ ਸਰਕਾਰ ਆਪਦੀ ਬਣਦੀ ਕਾਰਵਾਈ ਕਾਨੂੰਨ ਮੁਤਾਬਕ ਕਰ ਰਹੀ ਆ ਉਹਨਾਂ ਦਾ।
ਕਿੰਨੀ ਕੁ
ਜਦੋਂ ਜੀ ਇਹਨਾਂ ਨੇ ਵਿਚਾਲੇ ਢਾਉਣੀ ਸ਼ੁਰੂ ਕਰੀ ਹੈ, ਉਧਰ ਕੀ ਸਕੂਲ ਦਾ ਕਰਕੇ ਇਹਨਾਂ ਨੇ?
ਸਰ, ਕੋਈ ਦਿੱਕਤ ਨਹੀਂ। ਮੇ- ਸਾਡਾ ਸੀਗਾ, ਸਾਨੂੰ ਜਿੰਨਾ ਕਿ ਜਾਣਕਾਰੀ ਹੈ, ਸਕੂਲ ਨੂੰ ਵੀ ਨੋਟਿਸ ਦਿੱਤਾ, ਸ਼ੁਰੂ ਉੱਥੇ ਹੀ ਹੋਣਾ, ਹੋਣੀ ਸਾਰੀ ਹੀ ਹੈ। ਕੁਝ ਕਾਰਵਾਈਆਂ ਇਹ ਹੁੰਦੀਆਂ, ਕਾਨੂੰਨੀ ਅੜਚਨਾਂ ਹੁੰਦੀਆਂ ਜਾਂ ਕੋਈ ਲੀਗਲ ਹੁੰਦੀਆਂ, ਉਹਨਾਂ ਨੇ ਉਸ ਤਰੀਕੇ ਨਾਲ ਕਰਨੀਆਂ। ਇਹ ਨਹੀਂ ਹੈ ਵੀ ਸਕੂਲ ਛੱਡਤਾ ਜਾਂ ਸਕੂਲ ਕੀਤਾ ਜਾਊਗਾ। ਸ- ਸਾਨੂੰ ਵਿਸ਼ਵਾਸਨ ਦਵਾਇਆ ਵੀ ਜਿੱਦੇ ਬਣਨੀ ਸ਼ੁਰੂ ਕੀਤੀ, ਪਹਿਲਾ ਪਰਿਮਿਕ ਸਕੂਲ ਤੋਂ ਹੀ ਪੈਣਾ ਸ਼ੁਰੂ ਹੋਣਾ ਔਰ ਸਕੂਲ ਵੀ ਹੋਏਗਾ, ਉਹ ਹੋਰ ਵੀ ਕੋਈ ਅਦਾਰਾ ਹੁੰਦਾ ਤਾਂ ਉਹ ਵੀ ਹੋਏਗਾ।
ਟ੍ਰੈਫਿਕ ਦੀ ਕਿੰਨੀ ਕੁ ਵੱਡੀ ਰਾਹਤ?
ਸਰ, ਇਹ ਤਾਂ ਤੁਸੀਂ ਆਪ ਦੇਖਦੇ ਹੋ ਵੀ ਇਹੀ ਰੋਡ ਹੈ। ਜੇ ਉਹ ਰੋਡ ਬੰਦ ਹੋ ਜਾਂਦੀ ਸੀ ਆਈਟੀਆਈ ਚੌਂਕ ਤੋਂ, ਤੁਸੀਂ ਸਾਰੇ ਪੱਤਰਕਾਰ ਹੋ, ਰੋਜ਼ ਅ, ਭਾਈਚਾਰੇ ਨਾਲ ਰਹਿੰਦੇ ਹੋ, ਇੱਕ ਜੇ ਆਈਟੀਆਈ ਪੁਲ ਬੰਦ ਹੁੰਦਾ ਸੀ, ਵੇ ਆਊਟ ਨਹੀਂ ਹੁੰਦਾ ਸੀ। ਇਹ ਇੱਕ ਵੇ ਆਊਟ ਬਣ ਗਿਆ ਆਪਾਂ ਨੂੰ ਆਉਣ ਜਾਣ ਵਾਸਤੇ ਔਰ ਕੋਈ ਬਿਮਾਰ ਠਮਾਰ ਏਮਸ ਜਾਣ ਵਾਸਤੇ ਅਪਰੋਚ ਹੋ ਗਈ। ਡਬਲ ਹੀ ਰੋਡ, ਜਿਹੜੀ ਨਵੀਂ ਰੋਡ ਬਣੀ ਹੈ ਚੰਡੀਗੜ੍ਹ ਵਾਸਤੇ, ਵੇ ਆਊਟ ਹੋ ਗਿਆ। ਇਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੂਗਾ ਵੀ ਬਹੁਤ ਹੀ ਸੋਹਣਾ ਕੰਮ ਹੋਇਆ ਹੈਗਾ। ਇਹਦਾ ਅਸੀਂ ਬਹੁਤ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ।
ਹਾਕਮ ਸਿੰਘ ਭੱਠਲ ਹੈ ਜੀ, ਗਲੀ ਨੰਬਰ ਪੰਦਰਾਂ, ਭਾਗੂ ਰੋਡ।
ਇਹ ਜੀ ਕਾਰਵਾਈ ਨਗਰ ਨਿਗਮ ਵੱਲੋਂ ਕੀਤੀ ਜਾ ਰਹੀ ਹੈ।
ਇਹ ਬਹੁਤ ਵਧੀਆ ਕੀਤੀ ਜਾ ਰਹੀ ਹੈ ਜੀ। ਇੱਥੇ ਟ੍ਰੈਫਿਕ ਦਾ ਬੜਾ ਭੀੜ ਤੇ ਭੜੱਕਾ ਰਹਿੰਦਾ ਸੀਗਾ। ਸ਼ਾਮ ਨੂੰ ਤਾਂ ਤੁਸੀਂ ਇਵਨ ਸੜਕ ਵੀ ਕ੍ਰਾਸ ਨਹੀਂ ਕਰ ਸਕਦੇ ਸੀ। ਇੱਥੇ ਇੱਕ ਬਾਈਪਾਸ ਬਣਨ ਕਰਕੇ ਸਾਰੀ ਬਠਿੰਡੇ ਦੀ ਟ੍ਰੈਫਿਕ ਇੱਧਰ ਦੀ ਡਿਵਰਟ ਹੋ ਗਈ ਸ਼ਹਿਰ ਨੂੰ ਜਾਣ ਵਾਲਿਆਂ ਵਾਸਤੇ। ਇਹ ਜਿਹੜਾ ਕੰਮ ਕਰ ਰਹੇ ਨੇ ਜੀ, ਇਹ ਤਾਂ ਬਹੁਤ ਜ਼ਰੂਰੀ ਸੀ ਤੇ ਬਹੁਤ ਹੀ ਵਧੀਆ ਹੋ ਰਿਹਾ ਹੈ। ਇਹ ਤਾਂ ਅਸੀਂ ਸਾਰਾ ਮਹਿਤਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਰਾਜ਼ਗੀ ਜਤਾਈ ਜਾ ਰਹੀ ਸੀ ਦੁਕਾਨਦਾਰਾਂ ਵੱਲੋਂ, ਪਿਛਲੇ ਦਿਨੀ ਧਰਨੇ ਪ੍ਰਦਰਸ਼ਨ।
ਤੇ ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ ਸੀ, ਜਿਹਦਾ ਨੁਕਸਾਨ ਹੁੰਦਾ ਜੀ ਉਹ ਨਾਰਾਜ਼ਗੀ ਤਾਂ ਜਤਾਊਗਾ ਹੀ, ਪਰ ਇਹ ਸਮੇਂ ਦੀ ਲੋੜ ਮੁਤਾਬਕ ਤਾਂ ਕਰਨਾ ਜ਼ਰੂਰੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਭਾਗੂ ਰੋਡ ਤੇ ਪਿਛਲੇ ਚਾਲੀ ਸਾਲ ਤੋਂ ਲੋਕ ਸੰਤਾਪ ਭੋਗ ਰਹੇ ਸੀਗੇ, ਸਾਡੇ ਕੁਝ ਜਿਹੜੇ ਦੁਕਾਨਦਾਰ ਵੀਰ ਨੁਕਸਾਨ ਵੀ ਹੋਇਆ, ਪਰ ਚਲੋ ਸਾਡੇ ਮੇਅਰ ਸਾਹਿਬ ਨੇ ਉਹਨਾਂ ਨੂੰ ਜੋ ਰਿਆਇਤ ਦਿੱਤੀ। ਅਸੀਂ ਪਿਛਲੇ ਦੋ ਸਾਲ ਤੋਂ ਇਸ ਤੇ ਕੰਮ ਕਰ ਰਹੇ ਸੀਗੇ। ਮੇਰੀ ਘਰਵਾਲੀ ਇੱਥੋਂ ਦੀ ਮੇਰੀ ਘਰਵਾਲੀ ਇੱਥੋਂ ਦੀ ਮਿਊਨਿਸਪਲ ਕੌਂਸਲਰ ਹੈ ਤੇ ਇੱਥੋਂ ਦੇ ਜਿਹੜੇ ਸਾਡੀ ਕਮੇਟੀ ਬਣੀ ਆ, ਭਾਗੂ ਰੋਡ ਦੇ ਲੋਕਾਂ ਦੀ ਕਮੇਟੀ ਬਣੀ ਹੋਈ ਆ, ਤੇ ਅੱਜ ਜੋ ਇਹ ਹੋ ਰਿਹਾ, ਅਸੀਂ ਅਮਰਜੀਤ ਸਿੰਘ ਮਹਿਤਾ ਜੀ ਦਾ, ਅਸੀਂ ਮੇਅਰ ਸਾਹਿਬ ਦਾ ਤੇ ਕਮਿਸ਼ਨਰ ਸਾਹਿਬ ਦਾ, ਪੂਰੇ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਚਾਲੀ ਸਾਲ ਤੋਂ ਜਿਹੜਾ ਸੰਤਾਪ ਲੋਕ ਭੋਗ ਰਹੇ ਸੀਗੇ, ਅੱਜ ਇਹ ਪੂਰਾ ਕੀਤਾ।
ਫਿਰ ਜੋ ਤੁਹਾਡੀ ਵਾਰੀ ਤੁਸੀਂ ਬੋਲਦੇ ਤਾਂ ਤੁਸੀਂ ਰੋਕੀ ਇਹਦੇ, ਜਦੋਂ ਆਈ ਵਾਰੀ ਉਦੋਂ ਬੋਲ ਲਿਓ ਨਾ, ਜਦੋਂ ਬੋਲਿਆ ਉਦੋਂ ਬੋਲ ਲਿਓ, ਜਦੋਂ ਕੋਈ ਬੇਲੀ ਕਿਉਂ ਹੋ ਗਈ?
ਮੈਂ ਕਾਂਗਰਸ ਦਾ ਮਿਊਨਿਸਪਲ ਕੌਂਸਲਰ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਪੰਜਾਬ ਸੀਐਮ ਮਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਕਿ ਜਿਨ੍ਹਾਂ ਨੇ ਪੂਰਾ ਫਰੀ ਕਰਕੇ ਪ੍ਰਸ਼ਾਸਨ ਨੂੰ ਤੇ ਇਹਨੂੰ ਭਾਗੂ ਰੋਡ ਨੂੰ ਚੌੜਾ ਕਰਾਉਣ ਵਾਸਤੇ ਇੰਨੀ ਖੁੱਲ੍ਹ ਦਿਲ ਕੀਤੀ ਹੈ। ਸਾਡੇ ਅ, ਦੋ ਹਜ਼ਾਰ ਛੇ ਦੇ ਵਿੱਚ ਸੁਰਿੰਦਰ ਸਿੰਗਲਾ ਜੀ, ਜਿਹੜੇ ਕਾਂਗਰਸ ਦੇ ਮੰਤਰੀ ਸੀਗੇ, ਉਹ ਵੀ ਇਹਦੇ ਵਿੱਚ ਫੇਲ ਹੋ ਗਏ ਸੀ। ਉਹਨਾਂ ਨੇ ਵੀ ਪੱਥਰ ਲਾਇਆ ਹੋਇਆ ਸੀਗਾ, ਪਰ ਉਹ ਕਾਮਯਾਬ ਨਹੀਂ ਹੋਏ ਸੀਗੇ। ਇਹ ਅ, ਮ- ਅਮਰਜੀਤ ਮਹਿਤਾ ਜੀ, ਅ, ਜੋ ਸਾਡੇ ਕ੍ਰਿਕਟ ਦੇ ਪੰਜਾਬ ਦੇ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦਾ ਬੇਟਾ ਪਦਮ ਮੇਅਰ, ਜੋ ਨੌਜਵਾਨ ਅਸੀਂ ਮੇਅਰ ਬਣਾਇਆ, ਉਹਨਾਂ ਦੀ ਮਿਹਨਤ ਸਦਕਾ ਜਿਹੜਾ ਹੈਗਾ ਇਹ ਸਾ- ਅੱਜ ਸੁਪਨਾ ਪੂਰਾ ਹੋ ਰਿਹਾ ਹੈਗਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜੇ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਇੱਥੇ ਮਿਊਨਿਸਪਲ ਕਾਰਪੋਰੇਸ਼ਨ ਜਿਹੜੇ ਅਫੀਸਰ ਸਾਹਿਬਾਨ ਨੇ, ਉਹਨਾਂ ਵੱਲੋਂ ਅ, ਆਪਣੇ ਜਿਹੜੀ ਕਬਜ਼ਾ ਕਾਰਵਾਈ ਹੈਗੀ ਹੈ, ਜੋ ਉਹਨਾਂ ਨੇ ਰੋਡ ਦਾ ਰਿਗਾਰਡਿੰਗ ਜੋ ਵਰਕ ਹੈਗਾ, ਉਸ ਰਿਗਾਰਡਿੰਗ ਆਪਣੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮੌਕੇ ਵੱਲੋਂ ਮੌਕੇ ਤੇ ਸਾਡੇ ਵੱਲੋਂ ਜਿਹੜੀ ਹੈਗੀ ਪੁਲਿਸ ਮਦਦ ਜਿਹੜੀ ਦਿੱਤੀ ਗਈ ਹੈ, ਅ, ਜਿਹਦੇ ਵਿੱਚ ਅਸੀਂ ਡੀਐਸਪੀ ਸਮਾਨ, ਡੀਐਸਪੀ ਸਿਟੀ ਟੂ ਤੇ ਡੀਐਸਪੀ ਮਨਜੀਤ ਜੀ ਤੇ ਨਾਲ ਐਸਐਚਓ ਸਮਾਨ ਦੀ ਡਿਊਟੀ ਲਗਾਈ ਗਈ ਹੈ।
ਕਿੰਨੀ ਫੋਰਸ ਤੇ
ਅ, ਤਕਰੀਬਨ ਸੌ ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਤਾਇਨਾਤ ਕੀਤੇ ਗਏ।
ਕੁਝ ਲੋਕ ਨਾਰਾਜ਼ਗੀ।
ਜ਼ਾਹਿਰ ਕਰ ਰਹੇ ਕੁਝ ਰੌਲਾ ਤਾਂ ਨਹੀਂ ਕਰਦੇ?
ਦੇਖੋ ਜੀ, ਇਹ ਤਾਂ ਸਾਡਾ ਜਿਹੜਾ ਮੌਕੇ ਦੀ ਡਿਊਟੀ ਹੈਗੀ ਹੈ, ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੈ। ਬਾਕੀ ਜਿਹੜੀ ਅ, ਜੋ ਲੀਗਲ ਪ੍ਰੋਸੀਡਿੰਗਸ ਹੈਗੀ ਹੈ, ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲੇ ਤੁਹਾਨੂੰ ਬੈਟਰ ਦੱਸ ਸਕਦੇ ਨੇ।
ਇਹਨੂੰ ਕਿਵੇਂ ਦੇਖਦੇ ਹੋ, ਠੀਕ ਆ ਇਹ?
ਕਾਰਵਾਈ, ਮੇਰਾ ਨਾਮ ਮਹੇਸ਼ਵਰ ਸਿੰਘ ਹੈ। ਮੈਂ ਇਹ ਕਾਰਵਾਈ ਅੱਛੀ ਹੋ ਰਹੀ ਹੈ ਤੋ ਚੰਗੀ ਗੱਲ ਹੈ, ਪਰ ਜਿਹੜਾ ਜੋ ਦੁੱਖ ਹੋ ਰਿਹਾ ਹੈ, ਇਹ ਤਾਂ ਹੁੰਦਾ ਹੀ ਹੈ, ਮਾੜਾ ਮੋਟਾ ਤਾਂ ਹੁੰਦਾ ਹੀ ਹੈ, ਸਾਰਿਆਂ ਨੂੰ ਹੁੰਦਾ ਹੈ।
ਜਿਵੇਂ ਦਸ ਫੁੱਟ ਤੇ ਸਹਿਮਤੀ ਬਣ ਗਈ ਸੀ, ਉਹਨਾਂ ਨੇ ਘਟਾਤਾ।
ਘਟਾਤਾ, ਬਿਲਕੁਲ ਸਹੀ, ਪੰਜਾਹ ਪੰਜਾਹ ਫੁੱਟ ਤੇ ਲੈ ਗਏ।
ਹਾਂ, ਮਤਲਬ ਲੱਗਦਾ ਉਹਦੇ ਨਾਲ ਕੁਝ ਫਾਇਦਾ ਹੋਇਆ ਤੁਹਾਨੂੰ?
ਆਪਾਂ ਨੂੰ ਬੈਨੀਫਿਟ ਹੋਇਆ।
ਨਹੀਂ ਤਾਂ ਜਿਵੇਂ ਦੁਕਾਨ ਸੀ, ਉਹ ਜਮਾਂ ਹੀ ਬਿਲਕੁਲ ਖਤਮ ਹੋ ਜਾਣੀ।
ਖਤਮ ਹੋ ਜਾਣੀ ਸੀ ਇਹ।
ਲੱਗਦਾ ਟ੍ਰੈਫਿਕ ਨੂੰ ਵੀ ਹੁਣ ਸਮੱਸਿਆ ਦੂਰ ਹੋ ਜਾਊਗੀ, ਹਨਾ?
ਸਮੱਸਿਆ ਦੂਰ ਹੋ ਜਾਊਗੀ, ਬਹੁਤ ਸਹੀ ਕਿਹਾ ਤੁਸੀਂ। ਇਹ ਸਮੱਸਿਆ ਦੂਰ ਹੋਊਗੀ ਕਿਉਂਕਿ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਗਿਆ ਇੱਥੇ। ਹੁਣ ਟ੍ਰੈਫਿਕ ਨੂੰ ਕੰਟਰੋਲ ਹੋ ਜਾਊਗਾ ਸਾਰਾ।
ਲੱਗਦਾ ਜੀ ਸਾਰਿਆਂ ਨੂੰ ਤੁਹਾਡੇ ਵਾਂਗੂ ਆਪ ਹੀ ਆਪ ਹੀ ਪਿੱਛੇ ਕਰ ਲੈਣੀਆਂ ਚਾਹੀਦੀਆਂ ਸੀ।
ਸਾਰਿਆਂ ਨੂੰ, ਹਾਂਜੀ। ਮੈਂ ਤਾਂ ਪਿੱਛੇ ਪਿੱਛੇ ਆਪ ਦੇ ਲੈ ਗਏ, ਅਸੀਂ ਪਿੱਛੇ ਲੈ ਗਏ ਸੱਠ ਫੁੱਟ, ਆਪਣੇ ਸੱਠ ਫੁੱਟ ਤੇ ਲੈ ਗਏ, ਅੱਗੇ ਪੰਜ ਫੁੱਟ ਫਰੰਟ ਤੇ ਵਾਧਰਾ ਰੱਖਿਆ ਮਾੜਾ ਜਿਹਾ ਮਾੜਾ।
ਕੁਝ ਕੁ ਦੁਕਾਨਦਾਰ ਹਜੇ ਵੀ ਨਾਰਾਜ਼ ਲੱਗ ਰਹੇ ਆ।
ਉਹ ਦੇਖੋ ਜੀ, ਹੁਣ ਨਾਰਾਜ਼ਗੀ ਤਾਂ ਕਿਸੇ ਦੀ ਦੂਰ ਤਾਂ ਕੀਤੀ ਨਹੀਂ ਜਾ ਸਕਦੀ। ਇਹਨਾਂ ਨੂੰ ਪਹਿਲੇ ਕਿਹਾ, ਜਿਨ੍ਹਾਂ ਨੇ ਸਟੇ ਲਿੱਤਾ ਉਹਨਾਂ ਨੂੰ ਉਹ ਕਹਿੰਦੇ ਜੀ ਆਪਾਂ ਠੀਕ ਹੈ ਜੀ, ਜਿਹੜੇ ਅੱਗੇ ਹੁਣ ਹੈਗੇ ਆ, ਅੱਗੇ ਸਾਰਿਆਂ ਨੇ ਕਰਤੀ ਹੈ, ਪੰਜਾਹ ਪੰਜਾਹ ਫੁੱਟ ਕਰਤੀ।
ਫੁੱਟ ਤੇ ਲੱਗੀ, ਸੱਠ ਤੇ ਕਰ ਲਈ। ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇੱਕ ਲੜਕਾ ਇੱਥੇ ਨਾ ਬ੍ਰੈਡ ਲੈਣ ਆਇਆ ਸੀ ਗਲੀ ਚੋਂ, ਤੇ ਉਹ ਬੇਟੇ ਦੇ ਉੱਤੇ ਮਤਲਬ ਟਰੱਕ ਚੜ੍ਹ ਕੇ ਡੈਥ ਹੋ ਗਈ ਸਵੇਰ ਦੇ ਟਾਈਮ, ਜਦੋਂ ਕਿ ਟ੍ਰੈਫਿਕ ਨਹੀਂ ਹੁੰਦੀ। ਤੇ ਜਿਹੜਾ ਹੁਣ ਇਹ ਕਨੈਕਟੀਵਿਟੀ ਰਿੰਗ ਰੋਡ ਨੂੰ ਹੋ ਜੂ, ਇਹ ਤੋਂ ਵਧੀਆ ਹੋਰ ਕੀ ਹੈ? ਬਾਕੀ ਲੋਕਾਂ ਨੂੰ ਸੌਖਾ ਹੋ ਜੂ ਸਾਰਿਆਂ ਨੂੰ। ਬਹੁਤ ਵੱਡੀ ਦਿੱਕਤ ਆਉਂਦੀ ਸ਼ਾਮ ਨੂੰ।
ਓਏ ਮੇਰੇ ਬੰਨੀ ਨਾ ਕਰਦੀ ਉਹ ਜਿਹੜਾ ਮੈਂ ਤਾਂ ਹੁਣ ਹੈਗਾ ਬਣਾਇਆ, ਮੈਂ ਸੱਠ ਫੁੱਟ ਤੇ ਬਣਾਇਆ ਪਿੱਛੇ।
ਜੇ ਮੇਰੇ ਵਰਗਾ ਕੋਈ ਬਜ਼ੁਰਗ ਬੰਦਾ ਰੋਡ ਤੇ ਚੜ੍ਹਦਾ ਸੀ ਤੇ ਐ ਹੁੰਦਾ ਸੀ ਉੱਤੇ ਨਾ ਕੋਈ ਟਪਾ ਦੇ, ਇੰਨਾ ਟ੍ਰੈਫਿਕ ਹੁੰਦਾ ਸੀ।
ਇੱਕ ਦੁਕਾਨਦਾਰ ਨੇ ਗੱਡੀਆਂ ਅੱਗੇ ਖੜੀਆਂ ਕਰ ਲੈਂਦੇ ਆ ਦੋਨੋਂ ਸਾਈਡ, ਉਧਰ ਵੀ ਉਧਰ ਵੀ, ਲੱਗਦਾ ਉਹਦੇ ਨਾਲ ਵੀ ਵੱਡੀ ਸਮੱਸਿਆ।
ਨਹੀਂ ਨਹੀਂ, ਬਿਲਕੁਲ ਹੈਗੀ ਸੀ, ਪੂਰੀ ਸੀ, ਕਿਉਂਕਿ ਹੁਣ ਰੋਡ ਖੁੱਲਣ ਨਾਲ ਜੇ ਕੋਈ ਖੜਾ ਵੀ ਲੂ ਤਾਂ ਵੀ ਕੋਈ ਕਿਸੇ ਨੂੰ ਇਤਰਾਜ਼ ਨਹੀਂ।
ਉਹ ਕਰਤਾ ਮੇਰਾ ਨੁਕਸਾਨ ਤਾਂ ਕਰਤਾ ਯਾਰ, ਫਿਰ ਉਹੀ ਗੱਲ, ਨੁਕਸਾਨ ਤਾਂ ਮੇਰਾ ਕਰਤਾ ਨਾ ਹੁਣ।
ਤੇ ਇਹ ਬਹੁਤ ਵਧੀਆ ਕੀਤਾ ਮੇਅਰ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ, ਡੀਸੀ ਸਾਹਿਬ ਨੇ, ਸਾਰੇ ਲੋਕ ਖੁਸ਼ ਹੈ। ਠੀਕ ਹੈ, ਸਾਰਿਆਂ ਨੂੰ ਤਾਂ ਆਪਾਂ ਕਰ ਨਹੀਂ ਸਕਦੇ, ਪਰ ਬਹੁਤ ਚੰਗਾ ਕੀਤਾ। ਇਹ ਸਮੇਂ ਦੀ ਲੋੜ ਸੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਕਾਰਵਾਈ ਕੀਤੀ ਜਾ ਰਹੀ ਹੈ?
ਅੱਜ ਦੀ ਕਾਰਵਾਈ ਦੇ ਉੱਤੇ ਭਾਗੂ ਰੋਡ ਦੇ ਵਸਨੀਕਾਂ ਦਾ ਧੰਨਵਾਦ ਕਰਾਂਗੇ ਤਹਿ ਦਿਲੋਂ, ਜਿਨ੍ਹਾਂ ਨੇ ਆਪਣੇ ਪੱਧਰ ਦੇ ਉੱਤੇ ਸਾਰੀ ਡੈਮੋਲੀਸ਼ਨ ਆਪ ਕੀਤੀ ਹੋਈ ਹੈ। ਨਗਰ ਨਿਗਮ ਤਾਂ ਸਿਰਫ ਕਚਰਾ ਸਾਫ਼ ਕਰ ਰਿਹਾ, ਬਾਕੀ ਲੋਕਾਂ ਵੱਲੋਂ ਖੁਦ ਕੀਤਾ ਹੋਇਆ ਜੀ। ਤੇ ਹੁਣ ਸੜਕ ਵੀ ਸੱਠ ਫੁੱਟ ਚੌੜੀ ਲੋਕਾਂ ਨੂੰ ਪੂਰੇ ਖੁੱਲੇ ਦਿਲ ਨਾਲ ਮਿਲੂਗੀ।
ਇੱਕ
ਸੜਕ ਪ੍ਰੋਪਰ ਕਦੋਂ ਤੱਕ ਤਿਆਰ ਕਰਕੇ ਦੇ ਦੋਗੇ, ਜਿਵੇਂ ਕਿ ਜਿਹੜਾ
ਆਉਂਦੇ ਕੁਝ ਦਿਨਾਂ ਨੂੰ ਤੁਸੀਂ ਸੜਕ ਦੀ ਟੈਂਡਰ ਪੈ ਕੇ ਸੜਕ ਬਣਨੀ ਸ਼ੁਰੂ ਹੋ ਜਾਏਗੀ।
ਲੋਕਾਂ ਵੱਲੋਂ ਸਰ ਇਹ ਕਿਹਾ ਜਾ ਰਿਹਾ ਵੀ ਉਧਰੋਂ ਸਕੂਲ ਵੱਲੋਂ ਸ਼ੁਰੂ ਕਰਨੀ ਚਾਹੀਦੀ ਸੀ, ਵਿਚਾਲੇ ਸ਼ੁਰੂ ਹੋ
ਸਕੂਲ ਪ੍ਰਾਈਵੇਟ ਪ੍ਰਾਪਰਟੀ ਚ ਹੁੰਦਾ ਜੀ। ਪ੍ਰਾਈਵੇਟ ਪ੍ਰਾਪਰਟੀ ਦੇ ਇੱਕ ਪ੍ਰੋਸੀਜਰ ਨੂੰ ਅਡਾਪਟ ਕੀਤਾ ਜਾ ਰਿਹਾ ਵਾ। ਲੋਕਾਂ ਨੂੰ ਆਸ਼ਵਾਸਨ ਦਿੰਦੇ ਆ ਕਿ ਸਕੂਲ ਦੀ ਬਾਉਂਡਰੀ ਸੌ ਪ੍ਰਤੀਸ਼ਤ ਅਗਲੇ ਦਸ ਤੋਂ ਪੰਦਰਾਂ ਦਿਨਾਂ ਚ ਰਿਮੂਵ ਹੋ ਜਾਏਗੀ। ਸਾਹਮਣੇ ਹੀ ਹੈ ਜੀ, ਨਗਰ ਨਿਗਮ ਵੱਲੋਂ ਵੱਧ ਰਿਆਂ ਨੂੰ ਉਸੇ ਤਰ੍ਹਾਂ ਐਕਸ਼ਨ ਲਿਆ ਜਾਣਾ ਵਾ। ਕਿਰਪਾ ਕਰਕੇ ਵੱਧ ਰਹੇ ਉਸੇ ਤਰ੍ਹਾਂ ਹੀ ਤੁਸੀਂ ਸੜਕ 'ਚ ਹੀ ਰੱਖ ਰਹੇ ਹੋ, ਇਹਨਾਂ ਨੂੰ ਨਾ ਕੱਢਿਆ ਜਾਵੇ ਤੇ ਇਹਨਾਂ ਦੀ ਕੋਈ ਆਗਿਆ ਨਹੀਂ ਮਿਲਣੀ।
ਇਹ ਚੱਲਣਗੇ ਇੱਥੇ, ਉਸ ਕਰਕੇ ਸਮੱਸਿਆ ਵਧੂਗੀ, ਸਮੱਸਿਆ ਨਹੀਂ ਘਟਦੀ।
ਸਰ, ਕੀ ਹੱਲ ਕੀ ਹੋਣਾ ਚਾਹੀਦਾ ਸਰ?
ਹਾਲ ਤਾਂ ਜੀ ਗਵਰਨਮੈਂਟ ਨੂੰ ਸੋਚਣਾ ਚਾਹੀਦਾ ਜੀ, ਹੁਣ ਅਸੀਂ ਤਾਂ ਕੀ ਕਰ ਸਕਦੇ ਹਾਂ? ਗਵਰਨਮੈਂਟ ਸਭ ਕੁਝ ਕਰ ਸਕਦੀ ਹੈ।
ਦੁਕਾਨਦਾਰਾਂ ਦਾ ਨੁਕਸਾਨ ਕਿੰਨਾ ਕੁ ਹੋਊਗਾ?
ਕਾਰੋਬਾਰ ਤੇ ਕਿੰਨਾ ਕੁ ਫਰਕ ਪਊਗਾ ਟਰਾਲੇ ਚੱਲਣਗੇ?
ਟਰਾਲੇ ਚੱਲਣਗੇ, ਕਾਰੋ ਮਜ਼ਦੂਰਾਂ ਨੂੰ ਟਰ- ਲਈ ਜਾਣਗੇ, ਟਰਾਲੇ ਲਈ ਜਾਣਗੇ ਤੇ ਉਹ ਗਾਹ ਖੜਨ ਨੂੰ ਜਗ੍ਹਾ ਨਹੀਂ ਹੋਏਗੀ।
ਜਿਹੜੇ ਖਾਲੀ ਕਰਵਾਉਣ ਦੇ ਹੱਕ 'ਚ ਆ, ਉਹ ਤਾਂ ਕਹਿੰਦੇ ਕਾਰੋਬਾਰ ਵਧੂਗਾ ਸਗੋਂ।
ਉਹ ਜੀ ਉੱਥੇ ਜਿੰਨਾਂ ਦੀਆਂ ਦੁਕਾਨਾਂ ਕਿਰਾਏ ਘੱਟ ਕਿਰਾਏ ਤੇ ਚੜੀਆਂ ਹੋਈਆਂ, ਉਹ ਤਾਂ ਕਹਿੰਦੇ ਫਟਾਫਟ ਖਾਲੀ ਕਰਾਓ।
ਅਸੀਂ ਉਹੀ ਤੋੜੀ ਜਾਂਦੇ ਸਾਡੀ ਵੀ ਬੁਲਾਓ ਫਿਰ ਉਹਨਾਂ ਨੂੰ।
ਉਹ ਦੱਸਣਗੇ ਦੱਸਣਗੇ।
ਤੁਸੀਂ ਇਹ ਹੁਣੇ ਕਿ- ਕਿਸੇ ਵੀ ਬਿਲਡਿੰਗ ਤੋੜ ਦੋਗੇ ਜਾ ਕੇ।
ਕੀ ਹੋ ਗਿਆ ਡਾਕਟਰ ਸਾਹਿਬ, ਕੀ ਹੋ ਗਿਆ?
ਉਹ ਸਾਡੇ ਸਾਡੀ ਅਸੀਂ ਥਾਂ ਛੱਡੀ ਹੋਈ ਹੈ, ਸਾਡਾ ਨਕਸ਼ਾ ਪਾਸ ਹੈ, ਸਾਡੀ ਇੰਤਕਾਲ ਵਾਲੀ ਥਾਂ ਹੈ, ਪ੍ਰੋਪਰ ਜਗ੍ਹਾ ਹੈ। ਇੱਕ ਵੀ ਨੋਟਿਸ ਨਹੀਂ ਦਿੱਤਾ ਇਹਨਾਂ ਨੇ, ਕੋਈ ਕਿਸੇ ਨੇ ਸਾਨੂੰ ਆ ਕੇ ਕਿਹਾ ਨਹੀਂ ਆਹ ਤੋੜੀ ਜਾਂਦੇ। ਦੱਸ, ਪਹਿਲਾਂ ਤੋੜੇ, ਹੁਣ ਫੇਰ ਇਹ ਚਾਈਨਾ ਤੋੜ ਕੇ ਸਾਡੀ ਗੱਲ ਬਣੂਗੀ?
ਡਾਕਟਰ ਸਾਹਿਬ, ਤੁਹਾਨੂੰ ਇਹ ਡਾਕਟਰ ਸਾਹਿਬ, ਤੁਹਾਨੂੰ ਇਸ ਗੱਲ ਦੀ ਜਾਣਕਾਰੀ ਹੈ ਕਿ ਪੰਜਾਹ ਫੁੱਟ ਰੋਡ ਹੋ ਰਿਹਾ ਹੈ?
ਪੰਜਾਬ ਹੁਣ ਸਾਨੂੰ ਇੱਕ ਵੀ ਨੋਟਿਸ ਨਹੀਂ ਆਇਆ, ਕੋਈ ਬੰਦਾ ਸਾਨੂੰ ਦੱਸ ਕੇ ਨਹੀਂ ਗਿਆ। ਅਸੀਂ ਕਿਹਾ ਜਦੋਂ ਜਗ੍ਹਾ ਛੱਡੀ ਹੈ, ਇੱਧਰੋਂ ਤੋੜਨਗੇ, ਅਸੀਂ ਆਪਣੀ ਕਰ ਲਾਂਗੇ।
ਇਹ ਨਿਸ਼ਾਨ ਲਾ ਕੇ ਗਏ, ਨਿਸ਼ਾਨਦੇਹੀ ਕੀਤੀ
ਉਹ ਨਿਸ਼ਾਨ ਸਾਡੀ ਜਗ੍ਹਾ ਛੱਡੀ ਹੋਈ ਹੈ ਨਾ, ਕੋਈ ਕੰਸਟਰਕਸ਼ਨ ਥੋੜਾ ਕੀਤੀ ਹੋਈ ਹੈ।
ਉਹਦਾ ਪੱਥਰ ਲੱਗਿਆ ਹੋਇਆ ਜੀ ਰੋਡ।
ਉਹ ਫਿਰ ਕਰ ਲਾਂਗੇ, ਸਾਡੀ ਥਾਂ ਤਾਂ ਛੱਡੀ ਹੋਈ ਹੈ ਨਾ।
ਨਹੀਂ ਨਹੀਂ, ਆਹ ਤਾਂ ਛੱਡੀ ਹੋਈ ਹੈ। ਇਹ ਕਹਿੰਦੇ ਜਿਹੜੀ ਐਨਕਰੋਚਮੈਂਟ ਕੀਤੀ ਹੋਈ ਹੈ।
ਐਨਕਰੋਚਮੈਂਟ ਕੀ ਕੀਤੀ ਹੈ? ਅਗਲੇ ਟਾਈਲਾਂ ਲੱਗੀ ਹੈ, ਟਾਈਲਾਂ ਤੋੜ ਦੋਗੇ ਤੁਸੀਂ?
ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ, ਜੇ ਥਾਂ ਛੱਡੀ ਹੋ ਫਿਰ ਤਾਂ ਉਹਨਾਂ ਨੂੰ ਕਾਰਵਾਈ ਹੁੰਦੀ ਆ।
ਜਗ੍ਹਾ ਛੱਡੀ ਹੋਈ ਹੈ ਦੇਖੋ ਸਾਰੀ।
ਫਿਰ ਤਾਂ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਛੱਡ ਦਿੱਤੀ, ਅਹ ਸਰਕਾਰ ਵਾਸਤੇ ਛੱਡੀ ਜਗ੍ਹਾ, ਕਾਹਦੇ ਵਾਸਤੇ ਛੱਡੀ?
ਉਹ ਫਿਰ ਤੇ ਟਾਈਲਾਂ ਦਾ ਨਾ ਤੋੜਨਾ, ਅਸੀਂ ਕਰਾ ਲਾਂਗੇ ਜੋ ਵੀ ਕਰਨਾ।
ਨਹੀਂ, ਜਦੋਂ ਛੱਡ ਛੱਡ ਕੇ ਵੀ ਕਬਜ਼ਾ ਕੀਤਾ ਹੋਇਆ ਸੀ,
ਆ ਸਾਰੀ ਥਾਂ ਛੱਡੀ ਹੋਈ ਹੈ, ਟਾਲੀ ਤੋੜੀ ਜਾਂਦੇ ਆ।
ਛੱਡ ਕੇ ਤਾਂ ਉੱਤੇ ਪੱਥਰ ਲਾਇਆ ਹੋਇਆ ਸੀ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਇਕੱਤੀ ਤਰੀਕ ਦਾ ਟਾਈਮ ਨਹੀਂ ਦਿੱਤਾ ਸੀਗਾ?
ਸਾਨੂੰ ਕੋਈ ਬੰਦਾ ਟਾਈਮ ਨਹੀਂ ਦੇ ਕੇ ਗਿਆ, ਨਾ ਕਿਸੇ ਨੇ ਨੋਟਿਸ ਭੇਜਿਆ। ਮੈਂ ਕੋਰਟ ਜਾ ਕੇ ਆਇਆ, ਕਹਿੰਦੇ ਜੀ ਕਹਿੰਦੇ ਕੋਈ ਨਹੀਂ ਜੀ, ਤੁਹਾਡੀ ਤਾਂ ਇੰਤਕਾਲ ਵਾਲੀ ਥਾਂ ਹੈ, ਤੁਹਾਡੀ ਨਹੀਂ ਛੱਡਦੇ, ਤੁਹਾਡੀ ਗੱਲ ਕਰਕੇ ਛੱਡਣਗੇ। ਇਹ ਜਿਹੜੇ ਪਾ- ਸ਼ਾਮ ਲਾਤਾ ਉਹ ਛੱਡ ਰਹੇ ਆ। ਐਵੇਂ ਦ- ਦੱਸੋ ਮੈਨੂੰ ਪਤਾ ਲੱਗਿਆ।
ਥੋੜੀ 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 ਸ਼ਾਮ ਲਾਤ ਨਹੀਂ।
ਕੋਈ ਇੱਕ ਪਰਸੈਂਟ ਵੀ ਨਹੀਂ ਆ। ਨਕਸ਼ਾ ਇਹਨਾਂ ਨੂੰ ਦਿੱਤਾ ਹੋਇਆ ਹੈ। ਕਮੇਟੀ ਵਾਲੇ ਦਾ, ਬਿੰਦਰਾ ਸਾਹਿਬ ਕੋਲ ਸਾਰੇ ਨਕਸ਼ੇ ਹੈਗੇ ਸਾਡੇ, ਇਹਨਾਂ ਨੇ ਪਾਸ ਕੀਤਾ। ਹਸਪਤਾਲ ਦਾ ਨਕਸ਼ਾ ਸਾਡਾ, ਸਾਡਾ ਕੋਈ ਕਮਰਸ਼ੀਅਲ ਨਕਸ਼ਾ ਨਹੀਂ, ਹਸਪੀਟਲ ਦਾ ਨਕਸ਼ਾ ਪਾਸ ਹੋਇਆ ਹੋਇਆ।
ਨਹੀਂ, ਜਿਹੜੀ ਜਗ੍ਹਾ ਛੱਡੀ ਹੈ, ਰੋਡ ਦੀ ਜਗ੍ਹਾ ਛੱਡੀ ਹੈ ਕਿ ਕਾਹਦੀ ਜਗ੍ਹਾ?
ਅਸੀਂ ਰੋਡ ਵਾਈਡਨਿੰਗ ਲਈ ਵੀ ਛੱਡੀ ਹੋਈ ਹੈ। ਸਾਡੀ ਚਾਲੀ ਫੁੱਟੀ ਰੋਡ ਤੇ ਨਕਸ਼ਾ ਪਾਸ ਹੋਇਆ, ਚਾਹੇ ਚਾਲੀ ਫੀਟ ਤੇ ਪਾਸ ਹੋਇਆ।
ਇਹ ਪਹਿ- ਪਹਿਲਾਂ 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 ਵੀ ਢਾਹ ਗਏ ਸੀਗੇ ਜੀ।
ਪਹਿਲਾਂ ਵੀ ਪਹਿਲਾਂ ਵੀ ਸ਼ਰਾਰਤ ਨਾਲ ਢਾਹ ਗਿਆ ਸੀ, ਹੁਣ ਇਹ ਢਾਹ ਗਏ। ਸ਼ਰਾਰਤ ਥੋੜੀ ਕਰਨ ਦੇਣੀ ਹੈ ਵੀ ਆਓ ਜੀ ਸ਼ਰਾਰਤ ਕਰਕੇ ਢਾਹ ਜਾਓ। ਮੈਂ ਸਾਡੀ ਮੈਂ ਹੈਰਾਨ ਆ, ਸਾਡੀ ਇੰਤਕਾਲ ਵਾਲੀ ਥਾਂ ਹੈ, ਪੱਕੀ ਥਾਂ ਹੈ, ਬਿੰਦਰਾ ਸਾਹਿਬ ਨੇ ਨਕਸ਼ਾ ਪਾਸ ਕੀਤਾ, ਹਸਪਤਾਲ ਦਾ ਨਕਸ਼ਾ ਪਾਸ ਹੋਇਆ, ਕਿਸੇ ਬੰਦੇ ਨੇ ਆ ਕੇ ਸਾਨੂੰ ਇੱਕ ਵਾਰ ਲਿਖਿਆ ਵੀ ਵੀ ਉਹ ਟਾਈਲਾਂ ਦਾ ਖਰਚਾ ਕੌਣ ਦੇਗਾ?
ਉਹ ਦੱਸ ਦੇ ਕੋਈ ਨਹੀਂ, ਉਹਨੇ ਕਰਾ ਦੇਣਾ।
ਟਾਈਲਾਂ ਤੋੜ ਕੇ ਪੈ- ਸਾਰੀ ਨਾਲੀ ਤੋੜਦੀ, ਸਾਰਾ ਕੁਝ ਤੋੜ ਦਿਆ।
ਚਲੋ ਆਰਾ- ਆਰਾਮ ਆਰਾਮ ਨਾਲ ਗੱਲ ਕਰੋ ਜੀ, ਸਾਨੂੰ ਆਰਾਮ।
ਨਹੀਂ, ਐਦਾਂ ਸਰ ਬੰਦੇ ਦਾ ਮਨ ਖਰਾਬ ਹੁੰਦਾ ਹੈ।
ਤੁਸੀਂ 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 ਆਰਾਮ ਨਾਲ ਵੀ ਗੱਲ ਕਰੋਗੇ, ਸਾਨੂੰ ਤਾਂ ਵੀ ਸੁਣਦੀ ਹੈ ਡਾਕਟਰ ਸਾਹਿਬ।
ਨਹੀਂ ਨਹੀਂ ਸਰ, this is wrong.
ਇਸ ਚਲੋ ਉਹ ਆਪਾਂ ਚੈੱਕ ਕਰ ਲੈਂਦੇ ਆ, ਚੈੱਕ ਚੈੱਕ ਕਰ ਲੈਂਦੇ ਆ, ਪਰ ਜੇ ਤੁਸੀਂ ਆਰਾਮ ਨਾਲ ਗੱਲ ਜ- ਜਨਾਬ ਜਨਾਬ ਆਰਾਮ ਨਾਲ ਵੀ ਤੁਸੀਂ ਗੱਲ ਕਰੋਗੇ, ਸਾਨੂੰ ਤਾਂ ਵੀ ਸੁਣਦਾ ਹੈ।
ਹੁਣ ਤੁਸੀਂ ਤਾਂ ਕਹਿੰਦੇ ਠੀਕ ਹੈ ਜੀ, ਚੈੱਕ ਕਰ ਲਾਂਗੇ। ਪਹਿਲਾਂ ਤੁਸੀਂ ਸਰ ਚੈੱਕ ਕਰਕੇ ਫੇਰ ਤੁਹਾਨੂੰ ਦੱਸਣਾ ਚਾਹੀਦਾ।
ਇਹ ਤਾਂ ਰੌਲਾ ਪਾਉਣ ਦਾ ਮਸਲਾ ਹੱਲ ਨਹੀਂ ਹੋਣਾ।
ਨਹੀਂ, ਰੌਲਾ ਦਾ ਕੀ ਬਾਰੇ ਹੁਣ?
ਐਸਪੀ ਸਾਹਿਬ ਜਿਹਦਾ ਹਾਂ, ਆਪਾਂ ਉਹਦਾ ਉਹ ਬੁਲਾ ਲੈਂਦੇ ਆ, ਨਹੀਂ ਗੱਲ ਕਰ ਲੈਂਦੇ ਆ।
ਆ ਨਹੀਂ ਸਾ- ਮੇਰਾ ਹੁਣ ਸਾਰਾ ਪੰਜ ਲੱਖ ਦਾ
ਉਹ ਗੱਲ ਕਰ- ਉਹ
ਉਹ ਆ ਗਏ
ਨੁਕਸਾਨ ਕਰ ਦੋਗੇ?
ਦੱਸਦੇ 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 ਤੁਹਾਨੂੰ ਸਾਰਾ ਦੱਸਣਗੇ, ਸਾਰਾ ਦੱਸਦੇ ਆ।
ਨੇ ਬਿੰਦਰਾ ਜੀ, ਆ ਗਏ ਨੇ। ਆ ਜਾਂਦੇ, ਆ ਜਾਂਦੇ, ਅੱਗੇ ਆ ਜਾਂਦੇ ਜੀ।
ਸਾਡੀ ਇੰਤਕਾਲ ਵਾਲੀ ਥਾਂ ਹੈ, ਪੱਕੀ ਥਾਂ ਹੈ, ਰਜਿਸਟਰੀ ਹੋਈ ਹੈ, ਇੰਤਕਾਲ ਚੜਿਆ, ਸਾਨੂੰ ਕਿਸੇ ਕਮੇਟੀ ਦਾ ਕੋਈ ਨੋਟਿਸ ਨਹੀਂ ਹੈ।
ਪ੍ਰੈਸ ਵੀਰਾਂ ਦੇ ਪ੍ਰੈਸ ਵੀਰਾਂ ਦੇ ਕੋਲ ਬਿਆਨ ਦਿੱਤਾ ਜਾਂਦਾ ਹੈ।
ਕਿ ਇਹਨਾਂ ਦੀ ਜਿਹੜੀ ਬਿਲਡਿੰਗ ਦਾ ਸਟਰਕਚਰ ਹੈ, ਉਹਨੂੰ ਬਿਲਕੁਲ ਹਾਲ ਦੀ ਘੜੀ ਕੋਈ ਛੇੜਿਆ ਨਹੀਂ ਗਿਆ, ਨਾ ਹੀ ਇਹਨਾਂ ਨੂੰ ਇਹੋ ਜਿਹਾ ਕੁਝ ਕਿਹਾ। ਸੜਕ ਦੇ ਹਿੱਸੇ 'ਚ ਇਹਨਾਂ ਦਾ ਰੈਂਪ ਆਉਂਦਾ ਵਾ ਤੇ ਉਹ ਸੜਕ ਦਾ ਪੋਰਸ਼ਨ ਹੈ ਤੇ ਉਹ ਰੈਂਪ ਨੂੰ ਹਟਾਇਆ ਜਾ ਰਿਹਾ ਵਾ। ਇਸ ਤੋਂ ਇਲਾਵਾ ਡਾਕਟਰ ਸਾਹਿਬ ਜੇ ਉਦਾਂ ਕੁਝ ਦੱਸਣਾ ਚਾਹੁੰਦੇ ਤਾਂ ਬੇਸ਼ੱਕ ਦੱਸ ਸਕਦੇ।
ਸਰ, ਚਾਲੀ ਫੁੱਟੀ ਰੋਡ ਤੇ ਸਾਡਾ ਨਕਸ਼ਾ ਪਾਸ ਹੋਇਆ।
ਤੁਹਾਡਾ ਚਾਲੀ ਫੁੱਟ ਦੇ ਉੱਤੇ ਨਕਸ਼ਾ ਤਾਂ ਇਸ ਕੰਡੀਸ਼ਨ 'ਚ ਪਾਸ ਹੋਇਆ ਸੀਗਾ ਕਿ ਕੰਡੀਸ਼ਨਲ ਰੋਡ ਇਸ ਸੱਠ ਫੁੱਟ ਹੈ।
ਸਰ, ਤੁਸੀਂ
ਤੁਹਾਡੇ ਤੁਹਾਡਾ ਜਿਹੜਾ ਰੈਂਪ ਹੈਗਾ ਵਾ, ਹੋਰ ਅਗਲੀ ਬੇਨਤੀ ਹੈ।
ਚਲੋ ਰੈਂਪ ਅਸੀਂ ਕਰ ਦਾਂਗੇ, ਅਸੀਂ ਕਿਹੜਾ ਮੁੱਕਰ ਰਹੇ ਹਾਂ?
ਤੁਹਾਡਾ ਜਿਹੜਾ ਜਿਹੜਾ ਤੁਹਾਡਾ ਅਸੀਂ ਤੁਸੀਂ ਕੀਤਾ ਨਹੀਂ, ਅਸੀਂ ਕਰ ਦਿੱਤਾ।
ਇਹ ਸਾਨੂੰ ਕਿਸੇ ਨੇ ਕਿਹਾ ਕਿ ਸਾਨੂੰ ਬਿਲਕੁਲ ਨੋਟਿਸ ਨਹੀਂ ਆਇਆ, ਸਾਡੇ ਕੋਲ ਕੋਈ ਨੋਟਿਸ ਨਹੀਂ ਆਇਆ ਹੈਗਾ, ਕੋਈ ਨੋਟਿਸ ਨਹੀਂ ਆਇਆ ਸਾਡੇ ਕੋਲੇ, ਕੋਈ ਕੋਈ ਨੋਟਿਸ ਨਹੀਂ ਆਇਆ ਸਰ।
ਅਸੀਂ ਨੋਟਿਸ ਦੇ ਕੇ ਕਿ ਜਿੱਥੋਂ ਰੋਜ਼ ਤੁਹਾਡੀ ਮੁਨਾਦੀ ਸਟਰਕਚਰ ਤੁਹਾਡੇ ਮਾਲਕੀ ਦਾ ਰਕਬਾ ਨਾ, ਕੋਈ ਗੱਲ ਨਹੀਂ, ਅਸੀਂ ਜੋ ਐਕਸ਼ਨ ਰੈਫਰੀ ਦੇ, ਅਸੀਂ ਕੋਈ ਕਿਸੇ ਕੋਲ ਧੱਕਾ ਨਹੀਂ ਕੀਤਾ ਗਿਆ।
ਐਦਾਂ ਦਾ ਧੱਕਾ ਹੈ ਨਾ, ਤੁਸੀਂ ਐਦਾਂ ਤੋੜੀ ਜਾਂਦੇ ਹੋ। ਤੁਸੀਂ ਸ਼ਾਮਲਾਤ ਵਾਲੀ ਤੋੜੋ, ਜੇ ਨਹੀਂ ਜੇ ਉਹ ਤੋੜੋ, ਸਾਡੀ ਪੱਕੀ ਦਾ ਤੁਸੀਂ ਤੋੜੀ ਜਾਂਦੇ ਹੋ।
ਕਿਸੇ ਤਰ੍ਹਾਂ ਦੀ ਕੋਈ
ਤੁਹਾਨੂੰ ਮੁਆਵਜ਼ਾ ਦੇਣਾ ਚਾਹੀਦਾ ਪਹਿਲਾਂ ਤਾਂ, ਸਾਡੀ ਪੱਕੀ ਦਾ ਤੁਸੀਂ ਐਕਵਾਇਰ ਕਰ ਰਹੇ ਹੋ।
ਜ਼ਰੂਰ ਤੁਹਾਨੂੰ ਮੁਆਵਜ਼ਾ ਇਹਨਾਂ ਨੇ ਕਹਿ ਦਿੱਤਾ ਜੀ ਪਰ ਪ੍ਰੈਸ ਦੇ ਵਿੱਚ ਕਿ ਮੁਆਵਜ਼ਾ ਦਿੱਤਾ ਜਾਣਾ ਹੈ। ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਜੀ ਕਿ ਤੁਹਾਡੀ ਜਿਹੜੀ ਬਿਲਡਿੰਗ ਦਾ ਸਟਰਕਚਰ ਜਿਹੜਾ ਅਨਆਥੋਰਾਈਜ਼ਡ ਜਿੰਨਾ ਪੋਰਸ਼ਨ ਨਿਕਲੇਗਾ, ਉਹਨੂੰ ਅਸੀਂ ਮੁਆਵਜ਼ੇ 'ਚ ਕਨਵਰਟ ਕਰਕੇ ਦਿਆਂਗੇ।
ਨਹੀਂ, ਮੁਆਵਜ਼ਾ ਕੀ ਸਰ, ਸਾਰਾ ਤੋੜ ਹੀ ਗਏ।
ਮੈਂ ਅਸੀਂ ਕੋਈ ਨਹੀਂ, ਅਸੀਂ ਨੋਟਿਸ ਦਿੰਦੇ।
ਹਸਪੀਟਲ ਦਾ ਕੰਮ ਹੈ, ਮਰੀਜ਼ ਕਿਵੇਂ ਮਰੀਜ਼ ਕਿਵੇਂ ਪਹੁੰਚਣਗੇ ਦੱਸੋ?
ਇਹ ਤੁਸੀਂ ਇਹ ਤੁਸੀਂ ਦੇਖਣਾ ਡਾਕਟਰ ਸਾਹਿਬ, it's your responsibility how your patient will enter in your hospital, this your responsibility.
ਸਾਰਾ ਫਰਸ਼ ਤੋੜ ਗਏ। ਨਹੀਂ ਨਹੀਂ sir, sir ਤੁਹਾਨੂੰ ਇੱਕ ਵਾਰੀ ਕਹਿਣਾ ਚਾਹੀਦਾ ਸੀ। ਨਹੀਂ ਨਹੀਂ, ਤੁਹਾਨੂੰ ਇੱਕ ਵਾਰੀ ਦੱਸਣਾ ਚਾਹੀਦਾ ਸੀ ਵੀ ਸਰ ਤੁਸੀਂ ਕਰ ਲਓ।
You should
ਕੋਈ ਨੋਟਿਸ ਨਹੀਂ ਆਇਆ ਸਾਡੇ ਕੋਲੇ, ਸਾਡੇ ਕੋਲ ਕੋਈ ਨੋਟਿਸ ਨਹੀਂ ਆਇਆ ਹੈਗਾ।
ਕੋਈ ਕੋਈ ਗੱਲ ਨਹੀਂ ਜੀ, ਨੋਟਿਸ ਇਹਨਾਂ ਨੂੰ ਪ੍ਰੋਪਰ ਨੋਟਿਸ, ਵਿਜੇਤਾ ਹਸਪੀਟਲ ਨੂੰ ਪ੍ਰੋਪਰ ਨੋਟਿਸ ਕਿ ਕੀ ਕੀ ਸਰ ਨੇ ਕੀਤਾ ਹੋਇਆ ਵਾ, ਅਸੀਂ ਇਹਨਾਂ ਨੂੰ ਭੇਜ ਰਹੇ ਹਾਂ।
ਕਿਸੇ ਬੰਦੇ ਨੇ ਸਾਨੂੰ ਆ ਕੇ ਕਿਹਾ ਨਹੀਂ।